ਮੇਰਾ ਵਿਆਹ ਬਹੁਤ ਹੀ ਜਲਦਬਾਜ਼ੀ ਵਿੱਚ ਹੋਇਆ ਸੀ। ਵਿਆਹ ਦੀ ਤਰੀਕ ਵੀ ਤੈਅ ਹੋ ਗਈ। ਮੇਰੇ ਪਾਪਾ ਬਹੁਤ ਹੀ ਪੁਰਾਣੇ ਖਿਆਲਾਂ ਦੇ ਸਨ, ਇਸ ਲਈ ਉਹਨਾਂ ਨੇ ਮੇਰੀ ਮੁੰਡੇ ਨਾਲ ਪਹਿਚਾਣ ਕਰਵਾਉਣਾ ਜ਼ਰੂਰੀ ਨਹੀਂ ਸਮਝਿਆ। ਪਰ ਫਿਰ ਵੀ ਭਾਬੀ ਤੋਂ ਮੈਂ ਉਸ ਮੁੰਡੇ ਦੀ ਕਾਫ਼ੀ ਤਾਰੀਫ਼ ਸੁਣੀ ਸੀ। ਉਹ ਬਹੁਤ ਹੀ ਖੂਬਸੂਰਤ ਸੀ, ਪਰ ਮੇਰੀ ਮੇਰੇ ਹੋਣ ਵਾਲੇ ਜੀਵਨ ਸਾਥੀ ਨੂੰ ਦੇਖਣ ਦੀ ਉਤਸੁਕਤਾ ਵੱਧਦੀ ਜਾ ਰਹੀ ਸੀ। ਮੈਂ ਆਪਣੀ ਭਾਬੀ ਨੂੰ ਕਿਹਾ ਕਿ ਮੈਂ ਉਸ ਮੁੰਡੇ ਨੂੰ ਦੇਖਣਾ ਚਾਹੁੰਦੀ ਆਂ ਤਾਂ ਭਾਬੀ ਨੇ ਆਪਣੇ ਕੰਨਾਂ ਨੂੰ ਹੱਥ ਲਾ ਲਏ ਤੇ ਕਹਿਣ ਲੱਗੀ ਕਿ ਨਹੀਂ ਨਹੀਂ, ਪਾਪਾ ਜੀ ਇਸ ਗੱਲ ਨੂੰ ਕਦੇ ਵੀ ਰਾਜ਼ੀ ਨਹੀਂ ਹੋਣਗੇ। ਜੇ ਤੂੰ ਚਾਹੁੰਦੀ ਏਂ ਤਾਂ ਮੈਂ ਤੈਨੂੰ ਉਸਦੀ ਫੋਟੋ ਦਿਖਾ ਸਕਦੀ ਆਂ। ਮੈਂ ਹਾਂ ਕਹਿ ਦਿੱਤੀ। ਜਿਸ ਇਨਸਾਨ ਨਾਲ ਮੈਂ ਆਪਣਾ ਪੂਰਾ ਜੀਵਨ ਬਿਤਾਉਣਾ ਹੈ, ਉਸਦੀ ਇੱਕ ਝਲਕ ਤਾਂ ਮੈਂ ਦੇਖ ਹੀ ਸਕਦੀ ਹਾਂ ਨਾ। ਉਸਨੂੰ ਬਿਨਾਂ ਦੇਖੇ ਕਿਵੇਂ ਆਪਣਾ ਪਤੀ ਸਵੀਕਾਰ ਕਰ ਲਵਾਂ। ਤੇ ਜਦੋਂ ਭਾਬੀ ਨੇ ਮੈਨੂੰ ਰਿਹਾਨ ਦੀ ਫੋਟੋ ਦਿਖਾਈ ਤਾਂ ਮੇਰਾ ਦਿਲ ਜ਼ੋਰ ਦੀ ਧੜਕਣ ਲੱਗਿਆ। ਉਹ ਬਹੁਤ ਹੀ ਸੋਹਣਾ ਸੀ। ਮੈਂ ਆਪਣੀ ਕਿਸਮਤ ਤੇ ਰੱਬ ਨੂੰ ਧੰਨਵਾਦ ਕਰ ਰਹੀ ਸੀ ਕਿ ਇੰਨਾ ਸੋਹਣਾ ਇਨਸਾਨ ਮੇਰੀ ਜ਼ਿੰਦਗੀ ਵਿੱਚ ਆ ਰਿਹਾ। ਬਸ ਇਹੀ ਦੁਆ ਕਰਦੀ ਸੀ ਕਿ ਜਿੰਨਾ ਸੋਹਣਾ ਉਹ ਦੇਖਣ ਨੂੰ ਲੱਗਦਾ, ਦਿਲ ਦਾ ਵੀ ਓਨਾ ਹੀ ਸੋਹਣਾ ਹੋਵੇ। ਮੈਂ ਵੀ ਦੇਖਣ ਵਿੱਚ ਕੁਝ ਘੱਟ ਨਹੀਂ ਸੀ। ਵਿਆਹ ਵਿੱਚ ਥੋੜ੍ਹੇ ਹੀ ਦਿਨ ਬਚੇ ਸਨ। ਇੱਕ ਮਹੀਨਾ ਕਿਵੇਂ ਨਿਕਲ ਗਿਆ, ਪਤਾ ਹੀ ਨਹੀਂ ਚੱਲਿਆ। ਵਿਆਹ ਦਾ ਦਿਨ ਆਇਆ ਤੇ ਬਹੁਤ ਹੀ ਸਾਦੇ ਤਰੀਕੇ ਨਾਲ ਸਾਡਾ ਵਿਆਹ ਹੋ ਗਿਆ। ਮੈਂ ਆਪਣੇ ਸਹੁਰੇ ਘਰ ਆ ਗਈ। ਮੇਰੀ ਸੱਸ ਨੇ ਮੈਨੂੰ ਇੱਕ ਕਮਰੇ 'ਚ ਬਿਠਾਇਆ, ਪਰ ਉਹਨਾਂ ਦੇ ਚਿਹਰੇ 'ਤੇ ਇੱਕ ਚਿੰਤਾ ਨਜ਼ਰ ਆ ਰਹੀ ਸੀ। ਠੰਡ ਦੇ ਮੌਸਮ ਵਿੱਚ ਉਹਨਾਂ ਨੂੰ ਪਸੀਨਾ ਆ ਰਿਹਾ ਸੀ। ਮੈਨੂੰ ਲੱਗਿਆ ਸ਼ਾਇਦ ਵਿਆਹ ਦੀ ਦੌੜ-ਭੱਜ ਵਿੱਚ ਉਹਨਾਂ ਨੂੰ ਥਕਾਵਟ ਹੋ ਗਈ ਹੋਵੇਗੀ, ਪਰ ਉਹ ਕਮਰੇ ਵਿੱਚੋਂ ਬਾਹਰ ਗਈ ਤਾਂ ਮੈਂ ਆਪਣਾ ਕਮਰਾ ਚੰਗੀ ਤਰ੍ਹਾਂ ਨਾਲ ਦੇਖਿਆ। ਬਹੁਤ ਹੀ ਚੰਗੇ ਤਰੀਕੇ ਨਾਲ ਸਜਾਇਆ ਹੋਇਆ ਸੀ। ਫੁੱਲਾਂ ਦੀ ਸਜਾਵਟ ਤਾਂ ਦੇਖਣ ਲਾਇਕ ਸੀ। ਰਿਹਾਨ ਦੇ ਬਾਰੇ ਸੋਚ ਕੇ ਮੇਰੇ ਦਿਲ ਦੀ ਧੜਕਣ ਤੇਜ਼ ਹੋਣ ਲੱਗੀ। ਅਚਾਨਕ ਲਾਈਟ ਚਲੀ ਗਈ। ਮੈਨੂੰ ਕਮਰੇ ਵਿੱਚ ਕੁਝ ਦਿਖਾਈ ਨਹੀਂ ਦੇ ਰਿਹਾ ਸੀ, ਪਰ ਅਚਾਨਕ ਲਾਈਟ ਕਿਵੇਂ ਚਲੀ ਗਈ? ਉਸੇ ਵਕਤ ਕਿਸੇ ਦੇ ਦਰਵਾਜ਼ੇ ਖੋਲ੍ਹਣ ਤੇ ਫਿਰ ਬੰਦ ਕਰਨ ਦੀ ਆਵਾਜ਼ ਆਈ। ਹਨੇਰੇ ਵਿੱਚ ਮੈਨੂੰ ਕੁਝ ਦਿਖਾਈ ਨਹੀਂ ਦੇ ਰਿਹਾ ਸੀ, ਬਸ ਪਰਛਾਈ ਜਿਹੀ ਕੁਝ ਨਜ਼ਰ ਆ ਰਹੀ ਸੀ। ਮੈਂ ਪੁੱਛਿਆ ਕਿ ਕੌਣ ਆ ਉੱਥੇ? ਮੈਂ ਰਿਹਾਨ, ਤੇਰਾ ਪਤੀ। ਇੰਨਾ ਸੁਣਦੇ ਹੀ ਮੈਂ ਸ਼ਰਮ ਦੇ ਮਾਰੇ ਅੱਗੇ ਕੁਝ ਨਾ ਬੋਲ ਪਾਈ। ਰਿਹਾਨ ਮੇਰੇ ਕੋਲ ਆਇਆ ਤੇ ਕਹਿਣ ਲੱਗਿਆ ਕਿ ਮੁਹੱਲੇ 'ਚ ਟਰਾਂਸਫਾਰਮ ਸੜ ਗਿਆ ਸ਼ਾਇਦ, ਸਾਰੀ ਲਾਈਟ ਚਲੀ ਗਈ ਆ ਤੇ ਹੁਣ ਰਾਤ ਨੂੰ ਲਾਈਟ ਵੀ ਨਹੀਂ ਆਵੇਗੀ। ਇਹ ਸੁਣ ਕੇ ਮੈਂ ਕਾਫ਼ੀ ਉਦਾਸ ਜਿਹੀ ਹੋ ਗਈ, ਕਿਉਂਕਿ ਮੈਨੂੰ ਰਿਹਾਨ ਦਾ ਚਿਹਰਾ ਨਜ਼ਰ ਨਹੀਂ ਆ ਰਿਹਾ ਸੀ। ਮੇਰਾ ਫੋਨ ਮੇਰੇ ਪਰਸ 'ਚ ਰੱਖਿਆ ਹੋਇਆ ਸੀ। ਮੇਰਾ ਪਰਸ ਇਸ ਹਨੇਰੇ ਵਿੱਚ ਪਤਾ ਨਹੀਂ ਕਿੱਥੇ ਰੱਖ ਦਿੱਤਾ ਗਿਆ ਸੀ। ਫਿਰ ਰਿਹਾਨ ਮੇਰੇ ਕੋਲ ਆ ਕੇ ਬੈਠ ਗਿਆ। ਮੈਨੂੰ ਲੱਗਿਆ ਉਹ ਸ਼ਾਇਦ ਮੋਬਾਈਲ ਦੀ ਲਾਈਟ ਜਗਾਵੇਗਾ, ਪਰ ਉਸਨੇ ਅਜਿਹਾ ਕੁਝ ਨਾ ਕੀਤਾ। ਉਸਨੇ ਮੇਰਾ ਹੱਥ ਫੜਿਆ ਤੇ ਮੈਨੂੰ ਅੰਗੂਠੀ ਪਹਿਨਾ ਦਿੱਤੀ ਤੇ ਕਹਿਣ ਲੱਗਿਆ ਕਿ ਇਹ ਤੇਰਾ ਗਿਫਟ ਆ। ਇਸ ਤੋਂ ਬਾਅਦ ਉਹ ਮੇਰੀ ਤਾਰੀਫ਼ ਕਰਨ ਲੱਗਿਆ। ਰਿਹਾਨ ਦੀਆਂ ਗੱਲਾਂ ਵਿੱਚ ਕੁਝ ਤਾਂ ਜਾਦੂ ਸੀ। ਮੈਂ ਉਸ ਦੀਆਂ ਗੱਲਾਂ 'ਚ ਖੋ ਗਈ। ਸਵੇਰੇ ਪੰਛੀਆਂ ਦੇ ਚਹਿਕਣ ਦੀ ਆਵਾਜ਼ ਨਾਲ ਮੇਰੀ ਅੱਖ ਖੁੱਲ੍ਹ ਗਈ ਤੇ ਚਾਰੇ ਪਾਸੇ ਸੂਰਜ ਦਾ ਪ੍ਰਕਾਸ਼ ਫੈਲਿਆ ਹੋਇਆ ਸੀ। ਰਾਤ ਨੂੰ ਰਿਹਾਨ ਦਾ ਸਾਥ ਸੋਚ ਕੇ ਮੇਰੇ ਚਿਹਰੇ 'ਤੇ ਮੁਸਕਰਾਹਟ ਆ ਗਈ। ਉਹ ਪਲ ਮੇਰੇ ਲਈ ਅਨਮੋਲ ਸਨ। ਜਿਵੇਂ ਹੀ ਮੈਂ ਬੈੱਡ 'ਤੇ ਦੇਖਿਆ ਤਾਂ ਰਿਹਾਨ ਬੈੱਡ 'ਤੇ ਨਹੀਂ ਸੀ। ਮੈਂ ਤੁਰੰਤ ਉੱਠ ਕੇ ਬੈਠ ਗਈ। ਮੈਂ ਇੰਨੀ ਦੇਰ ਤੱਕ ਸੌਂ ਰਹੀ ਸੀ ਤੇ ਰਿਹਾਨ ਚਲਿਆ ਗਿਆ। ਸਹੁਰੇ ਘਰ ਵਿੱਚ ਪਹਿਲਾ ਦਿਨ ਤੇ ਮੈਂ ਇੰਨੀ ਦੇਰ ਤੱਕ ਸੌਂ ਰਹੀ ਸੀ। ਮੈਨੂੰ ਆਪਣੇ ਆਪ 'ਤੇ ਗੁੱਸਾ ਆਉਣ ਲੱਗਿਆ ਤੇ ਰਿਹਾਨ ਉੱਥੇ ਵੀ ਉਸਨੇ ਮੈਨੂੰ ਉਠਾਇਆ ਨਹੀਂ। ਘੜੀ ਵੱਲ ਦੇਖਿਆ ਤਾਂ ਸਵੇਰ ਦੇ ਛੇ ਵੱਜ ਰਹੇ ਸਨ। ਮੈਂ ਕਮਰੇ 'ਚੋਂ ਬਾਹਰ ਆਈ ਤਾਂ ਦੇਖਿਆ ਕਿ ਘਰ ਵਿੱਚ ਸੰਨਾਟਾ ਛਾਇਆ ਹੋਇਆ ਸੀ। ਮੈਂ ਫਿਰ ਤੋਂ ਆਪਣੇ ਕਮਰੇ 'ਚ ਆ ਗਈ, ਪਰ ਨੀਂਦ ਮੇਰੀਆਂ ਅੱਖਾਂ 'ਚੋਂ ਗਾਇਬ ਜਿਹੀ ਹੋ ਗਈ। ਪਰ ਇੰਨੀ ਸਵੇਰੇ ਰਿਹਾਨ ਕਿੱਥੇ ਗਿਆ ਹੋਵੇਗਾ? ਇਹ ਮੇਰੇ ਸਹੁਰੇ ਘਰ ਵਿੱਚ ਪਹਿਲੀ ਸਵੇਰ ਸੀ। ਮੈਨੂੰ ਇਕੱਲੇ ਬਾਹਰ ਜਾਣ ਦਾ ਥੋੜ੍ਹਾ ਜਿਹਾ ਅਜੀਬ ਲੱਗ ਰਿਹਾ ਸੀ। ਮੈਂ ਰਿਹਾਨ ਦਾ ਇੰਤਜ਼ਾਰ ਕਰ ਰਹੀ ਸੀ। ਕਰੀਬ ਸਾਢੇ ਸੱਤ ਵਜੇ ਮੈਨੂੰ ਘਰ ਵਾਲਿਆਂ ਦੀਆਂ ਆਵਾਜ਼ਾਂ ਆਉਣ ਲੱਗੀਆਂ। ਮੈਂ ਕਮਰੇ ਵਿੱਚੋਂ ਬਾਹਰ ਆਈ ਤਾਂ ਦੇਖਿਆ ਕਿ ਮੇਰੀ ਸੱਸ ਹਾਲ ਵਿੱਚ ਬੈਠੀ ਹੱਸ ਰਹੀ ਸੀ। ਸ਼ਾਇਦ ਉਹ ਕਿਤੋਂ ਆਈ ਸੀ। ਮੈਨੂੰ ਦੇਖ ਕੇ ਕਹਿਣ ਲੱਗੀ, "ਆ ਮੇਰੇ ਕੋਲ ਬੈਠ।" ਮੈਂ ਉਹਨਾਂ ਦੇ ਪੈਰ ਛੂਹੇ ਤੇ ਫਿਰ ਉਹਨਾਂ ਕੋਲ ਜਾ ਕੇ ਬੈਠ ਗਈ। ਕਹਿਣ ਲੱਗੀ, "ਮੇਰੀ ਤਬੀਅਤ ਅਚਾਨਕ ਖ਼ਰਾਬ ਹੋ ਗਈ, ਰਿਹਾਨ ਮੈਨੂੰ ਹਸਪਤਾਲ ਲੈ ਗਿਆ।" ਇਹ ਸੁਣ ਕੇ ਮੈਨੂੰ ਸਮਝ ਆ ਗਿਆ ਕਿ ਰਿਹਾਨ ਕਮਰੇ ਵਿੱਚ ਕਿਉਂ ਨਹੀਂ ਸੀ, ਪਰ ਅੱਗੇ ਦੀ ਗੱਲ ਸੁਣ ਕੇ ਮੇਰੇ ਹੋਸ਼ ਉੱਡ ਗਏ। ਉਹ ਕਹਿਣ ਲੱਗੀ, "ਬੇਟਾ, ਮੈਨੂੰ ਬਹੁਤ ਅਜੀਬ ਲੱਗ ਰਿਹਾ ਕਿ ਤੂੰ ਸਾਰੀ ਰਾਤ ਕਮਰੇ 'ਚ ਇਕੱਲੀ ਬੈਠੀ ਰਹੀ। ਤੈਨੂੰ ਕਮਰੇ 'ਚ ਬਿਠਾ ਕੇ ਜਦੋਂ ਮੈਂ ਬਾਹਰ ਆਈ ਤਾਂ ਮੇਰੀ ਤਬੀਅਤ ਅਚਾਨਕ ਹੀ ਵਿਗੜ ਗਈ। ਰਿਹਾਨ ਮੈਨੂੰ ਹਸਪਤਾਲ ਲੈ ਗਿਆ। ਮੇਰਾ ਬੀ ਪੀ ਬਹੁਤ ਜ਼ਿਆਦਾ ਵੱਧ ਗਿਆ ਸੀ। ਸਾਰੀ ਰਾਤ ਅਸੀਂ ਹਸਪਤਾਲ ਵਿੱਚ ਬੈਠ ਕੇ ਲੰਘਾਈ। ਹੁਣੇ ਘਰ ਵਾਪਸ ਆਏ ਆਂ। ਰਿਹਾਨ ਮੈਨੂੰ ਘਰ ਛੱਡ ਕੇ ਦਵਾਈਆਂ ਲੈਣ ਗਿਆ ਤੇ ਤੂੰ ਵੀ ਕੀ ਸੋਚਦੀ ਹੋਵੇਂਗੀ ਕਿ ਵਿਆਹ ਦੀ ਪਹਿਲੀ ਰਾਤ ਹੀ ਮੇਰਾ ਪਤੀ ਮੇਰੇ ਨਾਲ ਨਹੀਂ ਸੀ।" ਮੇਰੀ ਸੱਸ ਦੀਆਂ ਗੱਲਾਂ ਸੁਣ ਕੇ ਮੇਰੇ ਮਨ 'ਚ ਤੂਫ਼ਾਨ ਉੱਠ ਗਿਆ। ਜੇ ਮੇਰਾ ਪਤੀ ਸਾਰੀ ਰਾਤ ਹਸਪਤਾਲ ਵਿੱਚ ਰਿਹਾ ਤਾਂ ਮੇਰੇ ਕਮਰੇ 'ਚ ਕੌਣ ਸੀ? ਮੇਰਾ ਦਮ ਘੁੱਟ ਰਿਹਾ ਸੀ। ਮੈਨੂੰ ਚੱਕਰ ਜਿਹੇ ਆਉਣ ਲੱਗੇ। ਕੌਣ ਮੇਰੇ ਨਾਲ ਰਿਹਾਨ ਦੇ ਨਾਮ 'ਤੇ ਇਹ ਗੰਦਾ ਖੇਡ ਖੇਡ ਸਕਦਾ? ਇਸ ਤਰ੍ਹਾਂ ਲੱਗ ਰਿਹਾ ਸੀ ਕਿ ਮੈਂ ਉੱਥੇ ਹੀ ਹੇਠਾਂ ਡਿੱਗ ਜਾਵਾਂਗੀ। ਇੰਨੇ ਨੂੰ ਰਿਹਾਨ ਹਾਲ 'ਚ ਆਇਆ। ਉਹ ਮੇਰੇ ਵੱਲ ਦੇਖਣ ਲੱਗਿਆ ਤੇ ਕਹਿਣ ਲੱਗਿਆ ਕਿ ਸੌਰੀ ਅਨੀਤਾ, ਮੈਂ ਰਾਤ ਨੂੰ ਹਸਪਤਾਲ ਵਿੱਚ। ਫਿਰ ਮਾਂ ਕਹਿਣ ਲੱਗੀ, ਮੈਂ ਇਸ ਨੂੰ ਸਭ ਕੁਝ ਦੱਸ ਦਿੱਤਾ। ਮੈਂ ਇਹ ਸੋਚੀ ਜਾ ਰਹੀ ਸੀ ਕਿ ਇਹ ਆਵਾਜ਼ ਉਹ ਨਹੀਂ ਸੀ। ਉਸ ਇਨਸਾਨ ਦੇ ਸ਼ਬਦ ਹੁਣ ਤੱਕ ਮੇਰੇ ਕੰਨਾਂ 'ਚ ਗੂੰਜ ਰਹੇ ਸੀ। ਹੁਣ ਮੈਨੂੰ ਖੁਦ ਤੋਂ ਨਫ਼ਰਤ ਹੋਣ ਲੱਗੀ। ਮੈਂ ਚੁੱਪਚਾਪ ਆਪਣੇ ਕਮਰੇ 'ਚ ਆ ਗਈ। ਥੋੜ੍ਹੀ ਦੇਰ ਬਾਅਦ ਰਿਹਾਨ ਕਮਰੇ 'ਚ ਆਇਆ। ਕਹਿਣ ਲੱਗਿਆ, "ਪਲੀਜ਼ ਮੈਨੂੰ ਮਾਫ਼ ਕਰ ਦੇ। ਮੈਂ ਆਪਣੇ ਲਈ ਬਹੁਤ ਕੁਝ ਸੋਚ ਰੱਖਿਆ ਸੀ, ਪਰ ਅਚਾਨਕ ਮਾਂ ਦੀ ਸਿਹਤ ਖ਼ਰਾਬ ਹੋ ਗਈ। ਮੈਨੂੰ ਉਸੇ ਸਮੇਂ ਹਸਪਤਾਲ ਜਾਣਾ ਪਿਆ। ਪਰ ਮੈਂ ਨਿਸ਼ਾ ਭੈਣ ਨੂੰ ਸਭ ਕੁਝ ਦੱਸ ਕੇ ਗਿਆ ਸੀ। ਉਹ ਤੈਨੂੰ ਦੱਸ ਦੇਵੇ। ਕੀ ਉਸਨੇ ਤੈਨੂੰ ਕੁਝ ਨਹੀਂ ਦੱਸਿਆ?"
ਰਿਹਾਨ ਮੇਰੇ ਨਾਲ ਗੱਲ ਕਰ ਰਿਹਾ ਸੀ ਤੇ ਮੈਂ ਸਿਰਫ਼ ਉਸਨੂੰ ਦੇਖੀ ਜਾ ਰਹੀ ਸੀ। ਉਸਨੂੰ ਸੱਚਮੁੱਚ ਹੀ ਬਹੁਤ ਦੇਰ ਹੋ ਗਈ, ਸਭ ਕੁਝ ਖ਼ਤਮ ਹੋ ਗਿਆ। ਮੇਰੇ ਤੋਂ ਹੁਣ ਇਹ ਸਹਿਣ ਨਹੀਂ ਹੋ ਰਿਹਾ ਸੀ। ਮੇਰੀਆਂ ਅੱਖਾਂ 'ਚ ਹੰਝੂ ਵਹਿਣ ਲੱਗੇ। ਮੈਂ ਮਨ੍ਹਾ ਕਰ ਦਿੱਤਾ ਕਿ ਨਾ ਹੀ ਨਿਸ਼ਾ ਮੇਰੇ ਕਮਰੇ 'ਚ ਆਈ ਤੇ ਨਾ ਹੀ ਉਸਨੇ ਮੈਨੂੰ ਕੁਝ ਦੱਸਿਆ। ਰਿਹਾਨ ਕਹਿਣ ਲੱਗਿਆ, ਇਹ ਕੁੜੀ ਵੀ ਬਹੁਤ ਭੁਲੱਕੜ ਹੋ ਗਈ ਆ, ਸਭ ਕੁਝ ਭੁੱਲ ਜਾਂਦੀ ਆ। ਪਲੀਜ਼ ਤੂੰ ਰੋ ਨਾ, ਮੈਨੂੰ ਲੱਗਦਾ ਤੂੰ ਰਾਤ ਭਰ ਵੀ ਕੁਝ ਨਾ ਕੁਝ ਸੋਚਦੀ ਰਹੀ ਹੋਵੇਂਗੀ। ਮੈਂ ਜਾਣਦਾ ਹਾਂ ਕਿ ਇੱਕ ਕੁੜੀ ਲਈ ਉਹ ਰਾਤ ਕਿੰਨੀ ਮਹੱਤਵਪੂਰਨ ਹੁੰਦੀ ਆ। ਰਿਹਾਨ ਮੇਰੇ ਤੋਂ ਮਾਫ਼ੀ ਮੰਗ ਰਿਹਾ ਸੀ, ਪਰ ਮੈਂ ਜਿਸ ਤਕਲੀਫ਼ 'ਚੋਂ ਗੁਜ਼ਰ ਰਹੀ ਸੀ, ਮੈਂ ਉਹ ਬਿਆਨ ਤੱਕ ਨਹੀਂ ਕਰ ਸਕਦੀ ਸੀ। ਬਹੁਤ ਕੁਝ ਗਲਤ ਹੋ ਗਿਆ। ਮੈਨੂੰ ਬਹੁਤ ਰੋਣਾ ਆ ਰਿਹਾ ਸੀ। ਮੈਨੂੰ ਰੋਂਦੀ ਨੂੰ ਦੇਖ ਕੇ ਰਿਹਾਨ ਵੀ ਪਰੇਸ਼ਾਨ ਹੋ ਗਿਆ। ਉਹ ਮੇਰੇ ਤੋਂ ਫਿਰ ਤੋਂ ਮਾਫ਼ੀ ਮੰਗਣ ਲੱਗਿਆ। ਉਸਦੇ ਛੂਹਣ ਨਾਲ ਮੈਨੂੰ ਕਰੰਟ ਜਿਹਾ ਲੱਗਿਆ। ਮੈਂ ਉਸਨੂੰ ਆਪਣੇ ਆਪ ਤੋਂ ਦੂਰ ਕੀਤਾ। ਮੈਨੂੰ ਹੁਣ ਸਭ ਤੋਂ ਡਰ ਲੱਗਣ ਲੱਗਿਆ। ਮੇਰੀ ਹਾਲਤ ਮੈਨੂੰ ਬਹੁਤ ਅਜੀਬ ਲੱਗ ਰਹੀ ਸੀ ਤੇ ਉਸਨੂੰ ਲੱਗ ਰਿਹਾ ਸੀ ਕਿ ਉਹ ਰਾਤ ਨੂੰ ਹਸਪਤਾਲ ਵਿੱਚ ਹੋਣ ਕਰਕੇ ਮੈਂ ਉਸ ਨਾਲ ਨਿਰਾਸ਼ ਹਾਂ, ਪਰ ਮੇਰੇ ਮਨ ਵਿੱਚ ਵਾਰ-ਵਾਰ ਇਹੀ ਸਵਾਲ ਉੱਠਦਾ ਸੀ ਕਿ ਉਹ ਇਨਸਾਨ ਆਖਰ ਕੌਣ ਸੀ। ਫਿਰ ਰਿਹਾਨ ਕਹਿਣ ਲੱਗਿਆ ਕਿ ਇਹ ਮੇਰੀ ਹੀ ਗਲਤੀ ਆ, ਮੈਨੂੰ ਤੈਨੂੰ ਦੱਸ ਕੇ ਜਾਣਾ ਚਾਹੀਦਾ ਸੀ। ਤੂੰ ਹੁਣ ਆਰਾਮ ਕਰ। ਇਹ ਕਹਿ ਕੇ ਉਹ ਕਮਰੇ ਤੋਂ ਬਾਹਰ ਚਲਾ ਗਿਆ। ਮੇਰੀ ਸਿਹਤ ਵਿਗੜਨ ਲੱਗੀ। ਰਾਤ ਦੇ ਉਸ ਇਨਸਾਨ ਦੇ ਪਿਆਰ ਭਰੇ ਬੋਲ ਮੇਰੇ ਕੰਨਾਂ 'ਚ ਗੂੰਜ ਰਹੇ ਸੀ, ਜਿਹੜੇ ਕਿ ਮੈਨੂੰ ਹੁਣ ਬਹੁਤ ਬੁਰੇ ਲੱਗ ਰਹੇ ਸੀ। ਮੈਂ ਬਹੁਤ ਪਰਿਸਥਿਤੀ ਵਿੱਚੋਂ ਗੁਜ਼ਰ ਰਹੀ ਸੀ ਕਿ ਉਸ ਲਈ ਧੋਖਾ ਸ਼ਬਦ ਵੀ ਥੋੜ੍ਹਾ ਪੈ ਜਾਵੇ। ਮੈਂ ਮੇਰੇ ਤੋਂ ਹੁਣ ਇਹ ਸਹਿਣ ਨਹੀਂ ਹੋ ਰਿਹਾ ਸੀ। ਮੇਰੇ 'ਤੇ ਕਿੰਨਾ ਕਿਵੇਂ ਇੰਨਾ ਵੱਡਾ ਪਾਪ ਹੋ ਗਿਆ। ਮੈਂ ਆਪਣੇ ਪਤੀ ਨੂੰ ਧੋਖਾ ਦਿੱਤਾ, ਪਰ ਮੈਂ ਇਹ ਸਭ ਕਿਵੇਂ ਕਰ ਦਿੱਤਾ? ਮੇਰੇ ਕਮਰੇ ਵਿੱਚ ਕੌਣ ਆਇਆ ਸੀ? ਹਨੇਰੇ ਵਿੱਚ ਕਿਸ ਨੇ ਮੇਰਾ ਫਾਇਦਾ ਚੁੱਕਿਆ? ਮੇਰੇ ਮਨ ਵਿੱਚ ਇੱਕ ਹੋਰ ਡਰ ਪੈਦਾ ਹੋ ਗਿਆ ਕਿ ਜਦੋਂ ਰਿਹਾਨ ਨੂੰ ਸੱਚ ਪਤਾ ਲੱਗੇਗਾ ਤਾਂ ਕੀ ਹੋਵੇਗਾ। ਮੈਂ ਰਿਹਾਨ ਤੋਂ ਬਿਨਾਂ ਕਦੇ ਕਿਸੇ ਹੋਰ ਬਾਰੇ ਨਹੀਂ ਸੋਚਿਆ ਸੀ। ਰਿਹਾਨ ਹੀ ਮੇਰੀ ਜ਼ਿੰਦਗੀ 'ਚ ਆਉਣ ਵਾਲਾ ਪਹਿਲਾ ਇਨਸਾਨ ਸੀ। ਮੈਂ ਰਿਹਾਨ ਨੂੰ ਆਪਣੇ ਪਤੀ ਦੇ ਰੂਪ ਵਿੱਚ ਸਵੀਕਾਰ ਕਰ ਲਿਆ ਸੀ, ਪਰ ਕਿਸੇ ਨੀਚ ਇਨਸਾਨ ਨੇ ਮੇਰੇ ਤੋਂ ਜੀਣ ਦਾ ਹੱਕ ਖੋਹ ਲਿਆ। ਮੈਂ ਆਪਣੇ ਹੀ ਹੱਥਾਂ ਨਾਲ ਆਪਣੇ ਸਿਰ ਦੇ ਵਾਲ ਪੱਟ ਰਹੀ ਸੀ। ਸਵੇਰ ਦੇ ਗਿਆਰਾਂ ਵੱਜ ਗਏ ਜਦੋਂ ਕਿਸੇ ਨੇ ਮੇਰੇ ਕਮਰੇ ਦਾ ਦਰਵਾਜ਼ਾ ਖੜਕਾਇਆ। ਮੇਰੀਆਂ ਅੱਖਾਂ ਰੋ-ਰੋ ਕੇ ਲਾਲ ਹੋ ਗਈਆਂ। ਮੈਂ ਆਪਣੇ ਹੰਝੂ ਪੂੰਝੇ, ਦੇਖਿਆ ਤਾਂ ਮੇਰੀ ਨਣਦ ਨਿਸ਼ਾ ਸੀ। ਰਿਹਾਨ ਤੇ ਨਿਸ਼ਾ ਦੋਵੇਂ ਭੈਣ-ਭਰਾ ਸੀ, ਪਰ ਘਰ ਵਿੱਚ ਕੋਈ ਮਰਦ ਨਹੀਂ ਸੀ। ਫਿਰ ਇੰਨੀ ਘਟੀਆ ਹਰਕਤ ਕਿਸ ਨੇ ਮੇਰੇ ਨਾਲ ਕੀਤੀ? ਖੈਰ, ਮੈਂ ਉੱਠ ਕੇ ਵਾਸ਼ਰੂਮ ਗਈ ਤੇ ਮੂੰਹ ਹੱਥ ਧੋ ਕੇ ਕਮਰੇ 'ਚ ਆ ਗਈ। ਮੇਰੀ ਨਣਦ ਮੈਨੂੰ ਨਾਸ਼ਤਾ ਕਰਨ ਲਈ ਕਹਿ ਕੇ ਗਈ। ਨਾਸ਼ਤੇ ਦੇ ਟੇਬਲ 'ਤੇ ਮੇਰੀ ਨਣਦ ਤੇ ਰਿਹਾਨ ਹੀ ਸੀ। ਮੇਰੀ ਸੱਸ ਉੱਥੇ ਨਹੀਂ ਸੀ। ਸ਼ਾਇਦ ਉਹਨਾਂ ਦੀ ਸਿਹਤ ਖ਼ਰਾਬ ਹੋਵੇਗੀ ਤੇ ਉਹ ਆਰਾਮ ਕਰ ਰਹੇ ਹੋਣਗੇ। ਮੈਂ ਰਿਹਾਨ ਦੇ ਨਾਲ ਵਾਲੀ ਕੁਰਸੀ 'ਤੇ ਜਾ ਕੇ ਬੈਠ ਗਈ। ਰਿਹਾਨ ਨਿਸ਼ਾ 'ਤੇ ਚਿੱਲਾ ਰਿਹਾ ਸੀ ਕਿ ਉਸਨੇ ਮੈਨੂੰ ਕਿਉਂ ਨਹੀਂ ਦੱਸਿਆ। ਫਿਰ ਨਿਸ਼ਾ ਨੇ ਦੱਸਿਆ ਕਿ ਮੈਂ ਥੱਕ ਗਈ ਸੀ, ਇਸ ਲਈ ਮੈਂ ਜਲਦੀ ਸੌਂ ਗਈ। ਫਿਰ ਰਾਤ ਨੂੰ ਸਭ ਦੇ ਘਰ ਦੀ ਲਾਈਟ ਸੀ, ਪਰ ਆਪਣੇ ਘਰ ਦੀ ਲਾਈਟ ਨਹੀਂ ਸੀ। ਇਹ ਸੁਣ ਕੇ ਤਾਂ ਮੇਰਾ ਸਾਹ ਜਿਵੇਂ ਰੁਕ ਹੀ ਗਿਆ।
ਫਿਰ ਉਹ ਕਹਿਣ ਲੱਗੀ ਕਿ ਸਾਰੀ ਰਾਤ ਆਪਣੇ ਘਰ ਲਾਈਟ ਨਹੀਂ ਸੀ। ਫਿਰ ਸਵੇਰੇ ਜਦੋਂ ਦੇਖਿਆ ਤਾਂ ਕਿਸੇ ਨੇ ਆਪਣੇ ਘਰ ਦੀ ਮੇਨ ਸਵਿੱਚ ਬੰਦ ਕਰ ਦਿੱਤੀ ਸੀ। ਇਹ ਸਭ ਕਿਸ ਨੇ ਕੀਤਾ ਪਤਾ ਨਹੀਂ, ਪਰ ਇਸ ਹਨੇਰੇ ਵਿੱਚ ਮੇਰਾ ਸਭ ਕੁਝ ਲੁੱਟ ਗਿਆ ਸੀ। ਰਿਹਾਨ ਕਹਿਣ ਲੱਗਿਆ ਕਿ ਇਹ ਸਭ ਉਸਦੇ ਦੋਸਤਾਂ ਦੀ ਸ਼ੈਤਾਨੀ ਦਿਮਾਗ ਹੋਵੇਗਾ, ਉਹਨਾਂ ਨੇ ਹੀ ਜਾਣ ਲੱਗੇ ਮੇਨ ਸਵਿੱਚ ਬੰਦ ਕਰ ਦਿੱਤਾ ਹੋਵੇਗਾ। ਰਿਹਾਨ ਹਲਕਾ ਜਿਹਾ ਮੁਸਕਰਾਇਆ। ਖਾਣਾ ਖਾ ਕੇ ਮੈਂ ਆਪਣੇ ਕਮਰੇ 'ਚ ਆ ਗਈ। ਫਿਰ ਮੇਰਾ ਫੋਨ ਵੱਜਿਆ। ਮੈਂ ਫੋਨ ਚੁੱਕਿਆ ਤਾਂ ਕਿਸੇ ਅਣਜਾਣ ਦਾ ਨੰਬਰ ਸੀ। ਮੈਂ ਫੋਨ ਚੁੱਕਿਆ ਤਾਂ ਸਾਹਮਣੇ ਤੋਂ ਆਵਾਜ਼ ਆਈ ਕਿ। ਉਹ ਆਵਾਜ਼ ਸੁਣਦੀ ਸੁਣਦੇ ਹੀ ਮੇਰੇ ਹੱਥਾਂ 'ਚੋਂ ਫੋਨ ਕਰੀਬ-ਕਰੀਬ ਛੁੱਟ ਗਿਆ ਸੀ। ਮੈਂ ਪੁੱਛਿਆ, ਕੌਣ ਬੋਲ ਰਿਹਾ? ਤਾਂ ਕਹਿਣ ਲੱਗਿਆ, ਮੈਨੂੰ ਭੁੱਲ ਗਈ ਤੂੰ? ਤੇਰੇ ਜਿਹੀ ਸੋਹਣੀ ਕੁੜੀ ਮੇਰੀ ਜ਼ਿੰਦਗੀ 'ਚ ਅੱਜ ਤੱਕ ਨਹੀਂ ਆਈ। ਇਹ ਸੁਣਦੇ ਹੀ ਮੈਂ ਆਪਣੇ ਗੁੱਸੇ 'ਤੇ ਕਾਬੂ ਨਾ ਕਰ ਸਕੀ ਤੇ ਉਸਨੂੰ ਕਿਹਾ ਕਿ ਤੂੰ ਮੇਰੇ ਨਾਲ ਅਜਿਹਾ ਕਿਉਂ ਕੀਤਾ? ਤੂੰ ਕੀ ਚਾਹੁੰਨਾ? ਮੇਰੀ ਗੱਲ ਸੁਣ ਕੇ ਉਹ ਹੱਸਣ ਲੱਗਿਆ ਤੇ ਕਹਿਣ ਲੱਗਿਆ ਕਿ ਜਦੋਂ ਮੈਂ ਦੁਲਹਨ ਦੇ ਰੂਪ ਵਿੱਚ ਤੈਨੂੰ ਦੇਖਿਆ ਤਾਂ ਮੈਂ ਖੁਦ 'ਤੇ ਕਾਬੂ ਨਾ ਕਰ ਪਾ ਸਕਿਆ। ਮੇਰੇ ਤੋਂ ਇਹ ਗੱਲਾਂ ਸਹਿਣ ਨਹੀਂ ਹੋ ਰਹੀਆਂ ਸੀ। ਮੈਂ ਫੋਨ ਕੱਟ ਦਿੱਤਾ। ਕਿੰਨਾ ਘਟੀਆ ਇਨਸਾਨ ਆ ਉਹ, ਇਹ ਉਸ ਦੀਆਂ ਗੱਲਾਂ ਤੋਂ ਪਤਾ ਲੱਗ ਰਿਹਾ ਸੀ। ਮੈਂ ਕਿਸ ਦੌਰ 'ਚੋਂ ਗੁਜ਼ਰ ਰਹੀ ਸੀ, ਇਹ ਤਾਂ ਬਸ ਮੈਂ ਹੀ ਜਾਣਦੀ ਸੀ। ਰਾਤ ਨੂੰ ਉਸ ਨੇ ਮੈਨੂੰ ਫੋਨ 'ਤੇ ਮੈਸੇਜ ਕੀਤਾ ਕਿ ਤੂੰ ਰਿਹਾਨ ਤੋਂ ਦੂਰ ਰਹੀਂ, ਨਹੀਂ ਤਾਂ ਮੈਂ ਸਭ ਕੁਝ ਰਿਹਾਨ ਨੂੰ ਦੱਸ ਦੇਵਾਂਗਾ ਤੇ ਉਸ ਨੂੰ ਇਹ ਵੀ ਕਹਿ ਦੇਵਾਂਗਾ ਕਿ ਵਿਆਹ ਤੋਂ ਪਹਿਲਾਂ ਵੀ ਅਸੀਂ ਇੱਕ ਦੂਜੇ ਨੂੰ ਪਿਆਰ ਕਰਦੇ ਸੀ ਤੇ ਸਾਡੇ ਹਰ ਤਰ੍ਹਾਂ ਦੇ ਸੰਬੰਧ ਸਨ। ਇਸ ਲਈ ਕੰਨ ਖੋਲ੍ਹ ਕੇ ਸੁਣ ਲਾ, ਰਿਹਾਨ ਨੂੰ ਆਪਣੇ ਨੇੜੇ-ਤੇੜੇ ਵੀ ਆਉਣ ਨਾ ਦੇਵੀਂ, ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਕੀ ਕਰਾਂ। ਮੈਂ ਬਹੁਤ ਡਰ ਗਈ। ਮੈਂ ਇਹ ਗੱਲ ਰਿਹਾਨ ਨੂੰ ਅਜੇ ਤੱਕ ਨਹੀਂ ਦੱਸੀ ਸੀ, ਕਿਉਂਕਿ ਮੈਨੂੰ ਲੱਗਦਾ ਸੀ ਸੱਚ ਜਾਣ ਕੇ ਕਿਤੇ ਉਹ ਮੈਨੂੰ ਤਲਾਕ ਹੀ ਨਾ ਦੇ ਦੇਵੇ। ਜਦ ਕਿ ਰਿਹਾਨ ਮੇਰੇ ਕੋਲ ਆਉਂਦਾ ਤਾਂ ਮੈਂ ਕਿਸੇ ਨਾ ਕਿਸੇ ਬਹਾਨੇ ਨਾਲ ਉਸ ਨੂੰ ਆਪਣੇ ਤੋਂ ਦੂਰ ਕਰ ਦਿੰਦੀ। ਪਰ ਆਖਰ ਹੈ ਤਾਂ ਉਹ ਮੇਰਾ ਪਤੀ ਹੀ ਸੀ। ਮੈਂ ਉਸ ਨੂੰ ਕਿੰਨੇ ਦਿਨ ਬਹਾਨੇ ਬਣਾਉਂਦੀ ਰਹੀ। ਜੇ ਰਿਹਾਨ ਮੇਰੇ ਕੋਲ ਆਇਆ ਤੇ ਉਸ ਨੂੰ ਉਸ ਰਾਤ ਦੀ ਸੱਚਾਈ ਬਾਰੇ ਪਤਾ ਚੱਲ ਗਿਆ ਤਾਂ ਕਿਤੇ ਉਹ ਮੈਨੂੰ ਛੱਡ ਹੀ ਨਾ ਦੇਵੇ। ਇਹ ਸੋਚਦੇ ਕਿ ਜੇ ਉਹ ਇਨਸਾਨ ਰਿਹਾਨ ਨੂੰ ਮਿਲਿਆ ਤੇ ਉਸ ਨੂੰ ਮੇਰੇ ਬਾਰੇ ਕੁਝ ਉਲਟਾ ਸਿੱਧਾ ਕਹਿ ਦਿੱਤਾ ਤਾਂ ਮੇਰਾ ਘਰ ਬਰਬਾਦ ਹੋ ਜਾਵੇਗਾ। ਇੱਕ ਔਰਤ ਲਈ ਉਸਦੀ ਗ੍ਰਹਿਸਥੀ ਬਹੁਤ ਜ਼ਰੂਰੀ ਹੁੰਦੀ ਆ, ਪਰ ਓਨਾ ਹੀ ਜ਼ਰੂਰੀ ਉਸਦਾ ਆਤਮ ਸਨਮਾਨ। ਮੈਂ ਸਾਰੀਆਂ ਗੱਲਾਂ ਸੋਚ-ਸੋਚ ਕੇ ਬਹੁਤ ਪਰੇਸ਼ਾਨ ਹੋ ਗਈ। ਮਨ ਵਿੱਚ ਇੱਕ ਅਜੀਬ ਜਿਹਾ ਡਰ ਲੱਗਿਆ ਰਹਿੰਦਾ ਸੀ। ਇੱਕ ਦਿਨ ਕੁਝ ਅਜਿਹਾ ਹੋਇਆ ਜਿਸ ਨੇ ਮੇਰੇ ਹੋਸ਼ ਉਡਾ ਦਿੱਤੇ। ਮੇਰੀ ਨਣਦ ਨਿਸ਼ਾ ਦਾ ਇੱਕ ਦੋਸਤ ਸੀ, ਉਹ ਦੋਨੋਂ ਕਾਲਜ 'ਚ ਇਕੱਠੇ ਪੜ੍ਹਦੇ ਸੀ। ਉਹ ਨਿਸ਼ਾ ਦਾ ਮੰਗੇਤਰ ਵੀ ਸੀ। ਇੱਕ ਦਿਨ ਉਹ ਸਾਡੇ ਘਰ ਆਇਆ। ਮੇਰੀ ਸੱਸ ਨੇ ਮੈਨੂੰ ਪਹਿਲਾਂ ਹੀ ਦੱਸ ਦਿੱਤਾ ਕਿ ਨਿਸ਼ਾ ਦਾ ਮੰਗੇਤਰ ਆ ਰਿਹਾ, ਤੂੰ ਖਾਣੇ ਦੀ ਤਿਆਰੀ ਕਰ। ਮੈਂ ਖਾਣੇ ਦੀ ਪੂਰੀ ਤਿਆਰੀ ਕਰ ਲਈ ਤੇ ਰਾਤ ਨੂੰ ਜਦੋਂ ਰੋਹਿਤ ਘਰ ਆਇਆ ਤਾਂ ਮੈਂ ਰਸੋਈ 'ਚ ਖਾਣਾ ਬਣਾਉਣ 'ਚ ਬਿਜ਼ੀ ਸੀ। ਨਿਸ਼ਾ ਵੀ ਮੇਰੀ ਰਸੋਈ ਵਿੱਚ ਮਦਦ ਕਰ ਰਹੀ ਸੀ। ਜਦੋਂ ਸਭ ਕੁਝ ਹੋ ਗਿਆ ਤਾਂ ਨਿਸ਼ਾ ਮੈਨੂੰ ਕਹਿਣ ਲੱਗੀ, ਭਾਬੀ ਪਲੀਜ਼ ਸਭ ਦੇ ਸਾਹਮਣੇ ਇਹ ਕਹਿ ਦਿਓ ਕਿ ਖਾਣਾ ਤੁਸੀਂ ਨਹੀਂ ਬਣਾਇਆ।
ਮੈਂ ਬਣਾਇਆ। ਇਸ ਤਰ੍ਹਾਂ ਕਹਿਣ ਨਾਲ ਮੇਰੀ ਥੋੜ੍ਹੀ ਇੱਜ਼ਤ ਵਧ ਜਾਵੇਗੀ। ਪਰ ਹਰ ਵਾਰ ਮੇਰੇ ਖਾਣੇ 'ਚ ਕੋਈ ਨਾ ਕੋਈ ਕਮੀ ਰਹਿ ਜਾਂਦੀ ਆ। ਹਰ ਕੁੜੀ ਦੀ ਇੱਛਾ ਹੁੰਦੀ ਆ ਕਿ ਉਸਦਾ ਪਤੀ ਉਸਦੀ ਤਾਰੀਫ਼ ਕਰੇ। ਮੈਂ ਵੀ ਹਾਂ ਕਹਿ ਦਿੱਤੀ। ਸਾਰੇ ਲੋਕ ਖਾਣੇ ਦੇ ਟੇਬਲ 'ਤੇ ਬੈਠੇ ਹੋਏ ਸੀ। ਰੋਹਿਤ ਵੀ ਬੈਠਾ ਹੋਇਆ ਸੀ। ਮੈਨੂੰ ਦੇਖ ਕੇ ਹਲਕਾ ਜਿਹਾ ਮੁਸਕਰਾਇਆ। ਫਿਰ ਰੋਹਿਤ ਨੇ ਖਾਣਾ ਖਾਣਾ ਸ਼ੁਰੂ ਕਰ ਦਿੱਤਾ। ਜਦੋਂ ਉਸਨੇ ਪਹਿਲੀ ਬੁਰਕੀ ਮੂੰਹ 'ਚ ਪਾਈ ਤਾਂ ਉਸਨੇ ਕਿਹਾ ਕਿ ਖਾਣਾ ਬਹੁਤ ਹੀ ਸਵਾਦ ਬਣਿਆ। ਮੈਨੂੰ ਪਤਾ ਹੈ ਕਿ ਇਹ ਖਾਣਾ ਨਿਸ਼ਾ ਨੇ ਬਣਾਇਆ। ਤੁਸੀਂ ਭਾਬੀ ਤੋਂ ਪੁੱਛ ਲਓ, ਮੈਂ ਹੀ ਬਣਾਇਆ, ਨਿਸ਼ਾ ਨੇ ਕਿਹਾ। ਰੋਹਿਤ ਦੀ ਆਵਾਜ਼ ਸੁਣ ਕੇ ਮੈਂ ਉਸ ਵੱਲ ਦੇਖਣ ਲੱਗੀ। ਇਹ ਆਵਾਜ਼ ਤਾਂ ਉਹ ਅਜੀਬ ਜਿਹੀ ਮੁਸਕਰਾਹਟ ਨਾਲ ਮੇਰੇ ਵੱਲ ਦੇਖੀ ਜਾ ਰਿਹਾ ਸੀ। ਮੇਰੀ ਨਣਦ ਦਾ ਹੋਣ ਵਾਲਾ ਪਤੀ ਮੇਰੇ ਨਾਲ ਕੁਝ ਗਲਤ ਕਰ ਸਕਦਾ ਸੀ, ਇਹ ਤਾਂ ਮੈਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ। ਇਸ ਤੋਂ ਪਹਿਲਾਂ ਨਾ ਤਾਂ ਮੈਂ ਉਸਨੂੰ ਕਦੇ ਦੇਖਿਆ ਸੀ, ਨਾ ਹੀ ਕਦੇ ਮਿਲੀ ਸੀ, ਫਿਰ ਉਸਨੇ ਮੇਰੇ ਨਾਲ ਅਜਿਹਾ ਕਿਉਂ ਕੀਤਾ? ਮੈਂ ਉੱਥੋਂ ਉੱਠ ਕੇ ਆਪਣੇ ਕਮਰੇ 'ਚ ਆ ਗਈ। ਥੋੜ੍ਹੀ ਦੇਰ ਬਾਅਦ ਮੈਨੂੰ ਮੈਸੇਜ ਆਇਆ ਕਿ ਕੱਲ੍ਹ ਦੁਪਹਿਰ ਮੈਨੂੰ ਹੋਟਲ 'ਚ ਮਿਲਣ ਆ ਜਾਵੀਂ, ਨਹੀਂ ਤਾਂ ਮੈਂ ਸਭ ਨੂੰ ਸੱਚ ਦੱਸ ਦੇਵਾਂਗਾ। ਮੈਂ ਫੋਨ ਬੰਦ ਕਰ ਦਿੱਤਾ ਤੇ ਉੱਚੀ-ਉੱਚੀ ਰੋਣ ਲੱਗੀ। ਆਖਰ ਮੇਰੇ ਨਾਲ ਇਹ ਸਭ ਕਿਉਂ ਕਰ ਰਿਹਾ ਸੀ? ਮੈਂ ਇਹ ਸਭ ਪਾਪ ਨਹੀਂ ਕਰ ਸਕਦੀ ਸੀ, ਪਰ ਜੇ ਮੈਂ ਸਭ ਨੂੰ ਸੱਚ ਦੱਸਾਂ ਤਾਂ ਕੋਈ ਮੇਰਾ ਯਕੀਨ ਨਹੀਂ ਕਰੇਗਾ। ਮੈਂ ਹੋਟਲ ਜਾਵਾਂ ਨਾ ਜਾਵਾਂ, ਕੀ ਕਰਾਂ? ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਥੋੜ੍ਹੀ ਦੇਰ ਬਾਅਦ ਰਿਹਾਨ ਮੇਰੇ ਕਮਰੇ 'ਚ ਆਇਆ। ਉਸਨੇ ਮੈਨੂੰ ਗਲੇ ਨਾਲ ਲਾ ਲਿਆ, ਪਰ ਮੈਂ ਉਸਨੂੰ ਪਿੱਛੇ ਧੱਕਾ ਦਿੱਤਾ। ਉਹ ਗੁੱਸੇ ਨਾਲ ਬੋਲਿਆ ਕਿ ਇਹ ਕੀ ਤਰੀਕਾ? ਉਸ ਦਿਨ ਮੰਨਿਆ ਕਿ ਮੇਰੇ ਤੋਂ ਗਲਤੀ ਹੋ ਗਈ ਆ, ਮੈਂ ਨਹੀਂ ਆ ਸਕਿਆ, ਪਰ ਮੈਂ ਕੁਝ ਜਾਣ-ਬੁੱਝ ਕੇ ਤਾਂ ਨਹੀਂ ਕੀਤਾ ਸੀ, ਨਾ ਹੀ ਉਸ ਦਿਨ ਦੇ ਲਈ ਤੂੰ ਮੈਨੂੰ ਇੰਨੀ ਵੱਡੀ ਸਜ਼ਾ ਦੇ ਰਹੀ ਆਂ। ਮੈਂ ਫਿਰ ਵੀ ਚੁੱਪ ਸੀ। ਥੋੜ੍ਹੀ ਦੇਰ ਬਾਅਦ ਮੈਂ ਗੱਲ ਬਦਲ ਦਿੱਤੀ ਤੇ ਪੁੱਛਣ ਲੱਗੀ ਕਿ ਰੋਹਿਤ ਕਿਹੋ ਜਿਹਾ ਮੁੰਡਾ? ਫਿਰ ਰਿਹਾਨ ਕਹਿਣ ਲੱਗਿਆ ਕਿ ਮੈਂ ਤੇ ਨਿਸ਼ਾ ਇੱਕ ਹੀ ਕਾਲਜ 'ਚ ਪੜ੍ਹਦੇ ਸੀ, ਰੋਹਿਤ ਵੀ ਸਾਡੇ ਨਾਲ ਹੀ ਪੜ੍ਹਦਾ ਸੀ। ਸਾਡੀ ਚੰਗੀ ਦੋਸਤੀ ਹੋ ਗਈ। ਉਹ ਆਪਣੇ ਮਾਤਾ-ਪਿਤਾ ਦਾ ਇਕੱਲਾ ਮੁੰਡਾ। ਮੈਂ ਰਿਹਾਨ ਨੂੰ ਕਿਹਾ ਕਿ ਮੈਨੂੰ ਤਾਂ ਉਹ ਮੁੰਡਾ ਬਿਲਕੁਲ ਵੀ ਪਸੰਦ ਨਹੀਂ। ਇਹ ਸੁਣ ਕੇ ਰਿਹਾਨ ਥੋੜ੍ਹੀ ਦੇਰ ਤਾਂ ਚੁੱਪ ਹੋ ਗਿਆ। ਫਿਰ ਉਸਨੇ ਕਿਹਾ ਕਿ ਅੱਜ ਕਹਿ ਦਿੱਤਾ, ਫਿਰ ਦੁਬਾਰਾ ਨਾ ਕਹੀਂ। ਮੰਮੀ ਦੇ ਸਾਹਮਣੇ ਤਾਂ ਬਿਲਕੁਲ ਵੀ ਨਾ ਕਹੀਂ। ਮੰਮੀ ਨੇ ਤਾਂ ਉਸਨੂੰ ਜਵਾਈ ਦੇ ਰੂਪ 'ਚ ਸਵੀਕਾਰ ਕਰ ਲਿਆ। ਇਹ ਸੁਣ ਕੇ ਮੈਂ ਵੀ ਚੁੱਪ ਹੋ ਗਈ। ਦੂਜੇ ਦਿਨ ਮੈਂ ਹੋਟਲ ਪਹੁੰਚੀ। ਰੋਹਿਤ ਪਹਿਲਾਂ ਤੋਂ ਹੀ ਕਮਰੇ 'ਚ ਬੈਠਾ ਸੀ। ਕਹਿਣ ਲੱਗਿਆ ਕਿ ਮੈਨੂੰ ਪਤਾ ਸੀ ਤੂੰ ਜ਼ਰੂਰ ਆਵੇਂਗੀ। ਮੈਂ ਕਿਹਾ ਕਿ ਮੈਂ ਤੇਰਾ ਕੀ ਵਿਗਾੜਿਆ, ਤੂੰ ਮੇਰੇ ਨਾਲ ਅਜਿਹਾ ਕਿਉਂ ਕੀਤਾ? ਉਹ ਕਹਿਣ ਲੱਗਿਆ ਕਿ ਮੈਂ ਜਦੋਂ ਤੈਨੂੰ ਦੁਲਹਨ ਦੇ ਰੂਪ 'ਚ ਦੇਖਿਆ ਤਾਂ ਦੇਖਦਾ ਹੀ ਰਹਿ ਗਿਆ। ਮੈਂ ਆਪਣੀਆਂ ਭਾਵਨਾਵਾਂ ਨੂੰ ਰੋਕਣ ਰੋਕ ਨਾ ਸਕਿਆ। ਇਸ ਲਈ ਮੈਂ ਨਿਸ਼ਾ ਦੀ ਮਾਂ ਦੇ ਖਾਣੇ 'ਚ ਕੁਝ ਅਜਿਹਾ ਮਿਲਾ ਦਿੱਤਾ, ਜਿਸ ਦੀ ਵਜ੍ਹਾ ਨਾਲ ਉਸਦਾ ਬੀ ਪੀ ਵੱਧ ਜਾਵੇ ਤੇ ਮਜਬੂਰੀ 'ਚ ਰਿਹਾਨ ਨੂੰ ਵੀ ਹਸਪਤਾਲ ਜਾਣਾ ਪੈ ਜਾਵੇ। ਫਿਰ ਮੈਂ ਹੀ ਮੇਨਸ ਵਿੱਚ ਬੰਦ ਕਰ ਦਿੱਤਾ ਸੀ। ਨਿਸ਼ਾ ਨੂੰ ਲੱਗਿਆ ਕਿ ਮੈਂ ਘਰ ਤੋਂ ਜਾ ਚੁੱਕਿਆ, ਪਰ ਮੈਂ ਉੱਥੇ ਲੁਕ ਗਿਆ।
ਤੇ ਬਾਅਦ 'ਚ ਤੇਰੇ ਕਮਰੇ 'ਚ ਆ ਗਿਆ।" ਉਹ ਇਹ ਸਭ ਦੱਸਦੇ ਹੋਏ ਹੱਸ ਰਿਹਾ ਸੀ। ਉਸੇ ਵਕਤ ਮੈਂ ਰੂਮ ਦਾ ਦਰਵਾਜ਼ਾ ਖੋਲ੍ਹਿਆ ਤੇ ਸਾਹਮਣੇ ਰਿਹਾਨ ਖੜ੍ਹਾ ਸੀ। ਮੈਂ ਘਰ ਵਿੱਚ ਹੀ ਸੋਚ ਲਿਆ ਸੀ ਕਿ ਚਾਹੇ ਕੁਝ ਵੀ ਹੋ ਜਾਵੇ, ਹੁਣ ਮੈਂ ਰਿਹਾਨ ਤੋਂ ਕੁਝ ਨਹੀਂ ਲੁਕੋਵਾਂਗੀ। ਚਾਹੇ ਉਹ ਮੈਨੂੰ ਤਲਾਕ ਹੀ ਦੇ ਦੇਣ, ਪਰ ਮੈਂ ਉਹਨਾਂ ਨੂੰ ਹੁਣ ਝੂਠ ਨਹੀਂ ਬੋਲਾਂਗੀ ਤੇ ਮੈਂ ਉਸਨੂੰ ਨਿਸ਼ਾ ਨੂੰ ਵੀ ਧੋਖਾ ਦੇਣ ਵਿੱਚ ਕਾਮਯਾਬ ਨਹੀਂ ਹੋਣ ਦੇਵਾਂਗੀ। ਉਹ ਰਾਤ ਜਦੋਂ ਰਿਹਾਨ ਨੇ ਕਿਹਾ ਕਿ ਮੈਂ ਇਹ ਗੱਲ ਦੁਬਾਰਾ ਨਾ ਕਰੀਂ ਕਿ ਰੋਹਿਤ ਚੰਗਾ ਮੁੰਡਾ ਹੈ, ਤਾਂ ਮੈਂ ਰਿਹਾਨ ਨੂੰ ਸਾਰੀ ਸੱਚਾਈ ਦੱਸ ਦਿੱਤੀ ਸੀ ਤੇ ਮੈਂ ਆਪਣੇ ਨਾਲ ਰਿਹਾਨ ਨੂੰ ਹੋਟਲ 'ਚ ਲੈ ਆਈ ਤਾਂ ਕਿ ਉਹ ਆਪਣੀਆਂ ਅੱਖਾਂ ਨਾਲ ਸਾਰੀ ਸੱਚਾਈ ਦੇਖ ਸਕੇ। ਰਿਹਾਨ ਦਾ ਚਿਹਰਾ ਗੁੱਸੇ ਨਾਲ ਲਾਲ ਹੋ ਗਿਆ ਤੇ ਰੋਹਿਤ ਦੀ ਹਾਲਤ ਤਾਂ ਦੇਖਣ ਵਾਲੀ ਸੀ। ਰਿਹਾਨ ਨੇ ਉਸਨੂੰ ਬਹੁਤ ਮਾਰਿਆ ਤੇ ਉਸਦੇ ਫੋਨ ਵਿੱਚੋਂ ਮੇਰੀਆਂ ਸਾਰੀਆਂ ਫੋਟੋਆਂ ਡਿਲੀਟ ਕਰ ਦਿੱਤੀਆਂ ਤੇ ਉਸਨੂੰ ਉੱਥੋਂ ਭਜਾ ਦਿੱਤਾ। ਰਿਹਾਨ ਮੇਰੇ ਤੋਂ ਮਾਫ਼ੀ ਮੰਗਣ ਲੱਗਿਆ ਕਿ ਉਸਦੀ ਵਜ੍ਹਾ ਨਾਲ ਇਹ ਸਭ ਕੁਝ ਹੋਇਆ ਤੇ ਮੈਂ ਰੋਈ ਜਾ ਰਹੀ ਸੀ। ਰਿਹਾਨ ਮੈਨੂੰ ਕਹਿਣ ਲੱਗਿਆ ਕਿ ਇਹ ਜੋ ਸਭ ਕੁਝ ਹੋਇਆ, ਇਹ ਆਪਣੇ ਤੱਕ ਹੀ ਸੀਮਿਤ ਰਹੇਗਾ। ਉਸਨੇ ਨਿਸ਼ਾ ਤੇ ਰੋਹਿਤ ਦਾ ਰਿਸ਼ਤਾ ਵੀ ਤੋੜ ਦਿੱਤਾ। ਰਿਹਾਨ ਨੇ ਮੈਨੂੰ ਦਿਲ ਤੋਂ ਸਵੀਕਾਰ ਕਰ ਲਿਆ। ਘਰ ਆ ਕੇ ਉਸਨੇ ਨਿਸ਼ਾ ਤੇ ਮਾਂ ਨੂੰ ਸਭ ਕੁਝ ਸੱਚ-ਸੱਚ ਦੱਸ ਦਿੱਤਾ। ਨਿਸ਼ਾ ਰੋਈ ਜਾ ਰਹੀ ਸੀ, ਪਰ ਘੱਟ ਤੋਂ ਘੱਟ ਉਸਨੂੰ ਸੱਚ ਦੱਸ ਕੇ ਉਸਨੂੰ ਇੱਕ ਧੋਖੇਬਾਜ਼ ਇਨਸਾਨ ਤੋਂ ਤਾਂ ਬਚਾ ਲਿਆ ਸੀ। ਇਹ ਸੰਤੁਸ਼ਟੀ ਸੀ, ਰਿਹਾਨ ਸੱਚਮੁੱਚ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ। ਉਸਨੇ ਮੈਨੂੰ ਆਪਣੇ ਦਿਲ ਤੋਂ ਸਵੀਕਾਰ ਕਰ ਲਿਆ, ਵਰਨਾ ਇਹ ਸਭ ਮੈਂ ਉਸਨੂੰ ਨਾ ਦੱਸਦੀ ਤਾਂ ਅੰਦਰ ਹੀ ਅੰਦਰ ਘੁੱਟ-ਘੁੱਟ ਕੇ ਮੈਂ ਇੱਕ ਦਿਨ ਮਰ ਜਾਣਾ ਸੀ। ਸੋ ਦੋਸਤੋ, ਕਹਾਣੀ ਕਿਵੇਂ ਦੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਕੇ ਜਾਇਓ। ਜੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਤਿ ਸ਼੍ਰੀ ਅਕਾਲ।